ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਅੱਜ ਫੇਰ ਤੁਹਾਡੇ ਲਈ ਇੱਕ ਨਵਾਂ ਪਲਾਨ ਲੈ ਕੇ ਹਾਜ਼ਰ ਹਾਂ, ਜਿਸ ਦਾ ਨਾਮ ਹੈ H D F C life ਦਾ ulip plan ਹੈ। ਇਹਦੇ ਵਿੱਚ ਤੁਸੀਂ ਲੱਖ ਇੱਕ ਲੱਖ ਤੋਂ ਇਨਵੈਸਟ ਕਰ ਸਕਦੇ ਹੋ। ਇੱਕ ਲੱਖ ਤੋਂ ਇਨਵੈਸਟ ਕਰ ਸਕਦੇ ਹੋ। ਅਗਰ ਤੁਸੀਂ ਵਨ ਟਾਈਮ ਇਨਵੈਸਟ ਕਰਨੇ ਆ, ਵਨ ਟਾਈਮ ਵੀ ਕਰ ਸਕਦੇ ਹੋ, ਵਨ ਟਾਈਮ ਪੰਜ ਲੱਖ। ਅਗਰ ਤੁਸੀਂ ਇੱਕ ਲੱਖ ਇਨਵੈਸਟ ਕਰਦੇ ਹੋ, ਤੁਸੀਂ ਪੰਜ ਸਾਲ, ਇੱਕ ਲੱਖ ਤੁਸੀਂ ਪੰਜ ਸਾਲ ਇਨਵੈਸਟ ਕਰਦੇ ਹੋ ਤੇ ਤੁਹਾਡਾ ਜੋ ਮੈਚੁਰਿਟੀ ਅਮਾਉਂਟ ਹੋਏਗਾ ਪੰਜਵੇਂ ਸਾਲ ਤੁਹਾਨੂੰ ਮਿਲੇਗਾ ਦਸ ਲੱਖ। ਅਗਰ ਤੁਸੀਂ ਵਨ ਟਾਈਮ ਇਨਵੈਸਟ ਕਰਦੇ ਹੋ ਪੰਜ ਲੱਖ, ਤੁਹਾਡਾ ਮੈਚੁਰਿਟੀ ਅਮਾਉਂਟ ਹੋਏਗਾ ਪੰਜ ਸਾਲ ਤੋਂ ਬਾਅਦ ਬਾਰਾਂ ਬਾਰਾਂ ਲੱਖ। ਇਹਦੇ ਵਿੱਚ ਤੁਹਾਡੇ ਪੰਜਾਹ ਲੱਖ ਦਾ ਪੰਜ ਲੱਖ ਵਾਲੇ 'ਚ ਬੀਮਾ ਚੱਲੇਗਾ ਪੰਜਾਹ ਲੱਖ ਦਾ। ਇੰਸ਼ੋਰੈਂਸ ਪੰਜਾਹ ਲੱਖ ਦਾ।
ਐਂਡ ਅਗਰ ਤੁਸੀਂ ਇੱਕ ਲੱਖ ਦਿੰਦੇ ਹੋ ਹਰ ਸਾਲ ਪੰਜ ਸਾਲ, ਤੇ ਇਸ ਦੇ ਵਿੱਚ ਤੁਹਾਡਾ ਬੀਮਾ ਜੋ ਹੈ ਦਸ ਲੱਖ ਚੱਲੇਗਾ। ਹਾਂਜੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ।